ਹਲਕਾ ਪੱਛਮੀ ਦੇ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਵੱਲੋਂ ਅੱਜ ਵਾਰਡ ਨੰਬਰ ਚੁਰਾਸੀ ਦੇ ਇਲਾਕਾ ਗਲੀ ਚਰਨ ਦਾਸ ਡੇਅਰੀ ਵਾਲੀ ਖੰਡਵਾਲਾ ਚੌਂਕ ਵਿਖੇ ਨਵੀਂ ਗਲੀ ਦੇ ਨਿਰਮਾਣ ਦਾ ਕੰਮ ਰਸਮੀ ਉਦਘਾਟਨ ਅੱਜ ਕੀਤਾ ਗਿਆ। ਇਸ ਮੌਕੇ ਤੇ ਜ਼ਿਲ੍ਹਾ ਜਨਰਲ ਸਕੱਤਰ ਮੁਖਵਿੰਦਰ ਸਿੰਘ ਵਿਰਦੀ, ਵਾਰਡ ਦੇ ਕੌਂਸਲਰ ਰਛਪਾਲ ਸਿੰਘ ਜੀ, ਗੁਰਿੰਦਰ ਸਿੰਘ ਪ੍ਰਿੰਸ ਘਨੂਪੁਰ, ਹਲਕਾ ਪੱਛਮੀ ਬੀਸੀ ਸੈੱਲ ਪ੍ਰਧਾਨ ਅੰਮ੍ਰਿਤਸਰ ਸਰਦਾਰ ਦਵਿੰਦਰ ਸਿੰਘ, ਬਲਾਕ ਪ੍ਰਧਾਨ ਜਗਦੀਸ਼ ਭਾਰਦਵਾਜ, ਹਲਕਾ ਕੋਆਰਡੀਨੇਟਰ ਸੁਨੀਤਾ ਜੀ ਆਦਿ ਅਤੇ ਹੋਰ ਆਮ ਆਦਮੀ ਪਾਰਟੀ ਦੇ ਪਤਵੰਤੇ ਸੱਜਣ ਹਾਜ਼ਰ ਸਨ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਸਰਦਾਰ ਭਗਵੰਤ ਸਿੰਘ ਮਾਨ, ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਦੇ ਆਦੇਸ਼ਾਂ ਤੇ ਜੋ ਪੰਜਾਬ ਦੇ ਵਿਕਾਸ ਦੀ ਹਨੇਰੀ ਆਈ ਪਈ ਆ, ਉਹਦੇ ਤਹਿਤ ਹੀ ਅੱਜ ਵਾਰਡ ਨੰਬਰ ਚੁਰਾਸੀ ਦੇ ਡੇਅਰੀ ਚਰਨ ਦਾਸ ਵਾਲੀ ਗਲੀ ਜਿਹੜੀ ਹੈ, ਜਿਹੜੀ ਪਿਛਲੇ ਕਾਫੀ ਲੰਬੇ ਸਮੇਂ ਤੋਂ ਖਰਾਬ ਸੀ, ਤੇ ਇਹਨਾਂ ਮੇਰੇ ਵੀਰਾਂ ਦੀ, ਮੇਰੇ ਭੈਣ ਜਿਹੜੀਆਂ ਤੇ ਦੀਆਂ ਸਾਰਿਆਂ ਦੀ ਡਿਮਾਂਡ ਸੀ ਕਿ ਗਲੀ ਛੇਤੀ ਛੇਤੀ ਬਣਾਈ ਜਾਵੇ। ਸੋ ਅੱਜ ਮੇਰੇ ਨਾਲ ਕੌਂਸਲਰ ਸਾਹਿਬਾਨ ਜਸਪਾਲ ਸਿੰਘ ਜੀ, ਸਾਡੇ ਜਨਰਲ ਸੈਕਟਰੀ ਮੁਖਿੰਦਰ ਬੀਬੀ ਜੀ ਤੇ ਹੋਰ ਵੀ ਲੇਡੀ ਵਿੰਗ ਸਾਰਾ, ਜਿੰਨੇ ਵੀ ਇੱਥੇ ਗਲੀ ਦੇ ਵਸਿੰਦੇ ਆ, ਸਾਰੇ ਇੱਥੇ ਹਾਜ਼ਰ ਹੈ। ਸਾਰਿਆਂ ਵੱਲੋਂ ਸਮੂਹਿਕ ਤੌਰ ਤੇ ਜਿਹੜਾ ਇਸ ਗਲੀ ਦਾ ਉਦਘਾਟਨ ਕੀਤਾ ਗਿਆ। ਸੋ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਇਹੀ ਕਹਾਂਗਾ ਕਿ ਅ, ਅਸੀਂ ਆਪਣੇ ਏਰੀਏ ਨੂੰ ਅੰਮ੍ਰਿਤਸਰ ਦਾ ਸਭ ਤੋਂ ਵਧੀਆ ਏਰੀਆ ਬਣਾਉਣ ਵਾਸਤੇ ਇੱਕ ਜਿਹੜੀ ਸਪੀਡ ਫੜੀ ਹੋਈ ਆ, ਉਹ ਅਸੀਂ ਜਲਦ ਪੂਰੀ ਕਰਨ ਜਾ ਰਹੇ ਹਾਂ। ਸੋ ਮੈਂ ਸਾਰੇ ਇਲਾਕਾ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦਾ, ਇੰਨਾ ਪਿਆਰ, ਮਾਣ, ਸਤਿਕਾਰ ਬਖਸ਼ਿਆ। ਸੋ ਇਹੀ ਕਹਾਂਗਾ ਕਿ ਅਹ, ਲੋਕਾਂ ਦਾ ਟੈਕਸਾਂ ਦਾ ਪੈਸਾ ਅੱਜ ਲੋਕਾਂ ਦੇ ਕੰਮਾਂ ਤੇ ਲੱਗ ਰਿਹਾ। ਇਹਦੀ ਇਹ ਤੋਂ ਵੱਡੀ ਮਿਸਾਲ ਆਮ ਆਦਮੀ ਪਾਰਟੀ ਦੇ ਵਿੱਚ ਕਿਤੋਂ ਨਹੀਂ ਮਿਲ ਸਕਦੀ, ਕਿਉਂਕਿ ਆਮ ਆਦਮੀ ਪਾਰਟੀ ਨੇ ਹੀ ਲੋਕਾਂ ਦਾ ਪੈ- ਜਿਹੜਾ ਟੈਕਸ ਦਾ ਪੈਸਾ ਲੋਕਾਂ ਦੇ ਅਹ, ਸਕੂਲਾਂ ਤੇ ਲਾਇਆ, ਸਾਡੀਆਂ ਸੜਕਾਂ ਤੇ ਲੱਗਾ, ਸਾਡੇ ਸੀਵਰੇਜ ਤੇ ਲੱਗਾ, ਸਾਡੇ ਸਟਰੀਟ ਲਾਈਟਾਂ ਤੇ ਲੱਗਾ, ਸਾਡੇ ਹਸਪੀਟਲਾਂ ਤੇ ਲੱਗਾ। ਸੋ ਇਹ ਅਹ, ਆਮ ਆਦਮੀ ਪਾਰਟੀ ਲੋਕ ਹਿੱਤ ਪਾਰਟੀ ਹੈ। ਸੋ ਸਦਾ ਅਹ, ਸਰਦਾਰ ਭਗਵੰਤ ਸਿੰਘ ਮਾਨ ਦੀ ਇਹ ਸੋਚ ਨੂੰ ਮੈਂ ਸਲਾਮ ਕਰਦਾ।
ਹੋਰ ਵੀ ਕੰਮ ਜਿਹੜੇ ਰਹਿੰਦੇ, ਪਹਿਲ ਦੇ ਆਧਾਰ ਤੇ ਕੀਤੇ ਜਾਣਗੇ ਜੀ ਲੱਗਦਾ?
ਦੇਖੋ ਜੀ, ਮੇਰੇ ਖਿਆਲ ਨਾਲ ਮੋਸਟਲੀ ਕੰਮ ਤਕਰੀਬਨ ਹੋ ਹੀ ਗਿਆ। ਜਿਹੜੇ ਕੋ ਰਹਿ ਗਿਆ, ਇਲਾਕਾ ਨਿਵਾਸੀ ਜਿੱਥੇ ਇੱਥੇ ਵੀ ਡਿਮਾਂਡ ਹੋਈ ਹੈ, ਮੈਂ ਉੱਥੇ ਪਹੁੰਚ ਕੇ ਉਹਨਾਂ ਦੀਆਂ ਮੁਸ਼ਕਲਾਂ ਹੱਲ ਕਰ ਰਿਹਾ। ਸੋ ਮੇਰਾ ਹਲਕਾ ਪੱਛਮੀ ਆਪਣਾ ਪਰਿਵਾਰ ਆ ਤੇ ਪਰਿਵਾਰ ਦੀ ਸਾਰ ਲੈਣਾ ਮੇਰਾ ਫਰਜ਼ ਬਣਦਾ। ਇਸ ਕਰਕੇ ਇਹਨਾਂ ਮੈਨੂੰ ਆਪਣਾ ਨੁਮਾਇੰਦਾ ਬਣਾ ਕੇ ਵਿਧਾਨ ਸਭਾ 'ਚ ਭੇਜਿਆ। ਸੋ ਇਹਨਾਂ ਲੋਕਾਂ ਦੀਆਂ ਜਿਹੜੀਆਂ ਸਾਰੀਆਂ ਦੀਆਂ ਸਾਰੀਆਂ ਮੰਗਾਂ ਜਾਂ ਜੋ ਸਰਕਾਰ ਦੇ ਜੋ ਕੰਮ ਕਰਨੇ ਤੇ ਉਹ ਸਾਰੇ ਦੇ ਸਾਰੇ ਮੈਂ ਕਰਨ ਵਾਸਤੇ ਵਚਨਬੱਧ ਹੈ ਇਹਨਾਂ ਦੀ। ਤੇ ਅਹ, ਕਿਉਂਕਿ ਅਹ, ਦੋ ਹਜ਼ਾਰ ਸਤਾਈ ਦੀ ਦੁਬਾਰਾ ਵੀ ਇਲੈਕਸ਼ਨ ਹੈ ਤੇ ਆਮ ਆਦਮੀ ਪਾਰਟੀ ਦੀ ਦੁਬਾਰਾ ਤੋਂ ਸਰਕਾਰ ਰਿਪੀਟ ਹੋਣ ਜਾ ਰਹੀ ਹੈ, ਤੁਹਾਨੂੰ ਪਤਾ ਹੋਣਾ ਇਸ ਚੀਜ਼ ਦਾ। ਸੋ ਇਸ ਕਰਕੇ ਲੋਕਾਂ ਦੀਆਂ ਮੰਗਾਂ ਤੇ ਖਰੇ ਉਤਰਨ ਦਾ ਸਾਡਾ ਇਹ ਸਭ ਕੁਝ ਨਹੀਂ।
ਅੱਜ ਹਲਕਾ ਵੈਸਟ ਦੇ ਐਮਐਲਏ ਸਾਹਿਬ ਜਿਹੜੀ ਚਰਨਦਾਸ ਦੀ ਗਲੀ ਨੂੰ ਇੱਥੇ ਸ਼ੁਰੂਆਤ ਕਰਨ ਵਾਸਤੇ ਆਏ ਆ, ਮੂਰਤ ਕਰਨ ਵਾਸਤੇ ਆਏ ਆ। ਮੈਂ ਇਹਨਾਂ ਦਾ ਦਿਲੋਂ ਧੰਨਵਾਦੀ ਆ, ਸਾਰੀ ਸੰਗਤ ਧੰਨਵਾਦ ਕਰਦੀ ਆ। ਇਸੇ ਤਰ੍ਹਾਂ ਹੀ ਵੈਸਟ ਹਲਕੇ ਦੇ ਸਾਰੇ ਕੰਮ ਕਰਦੇ ਰਹਿਣਗੇ।
ਕਿੰਨੇ ਨੰਬਰ ਵਾਰਡ?
ਵਾਰਡ ਨੰਬਰ ਚੁਰਾਸੀ, ਛਿਆਸੀ ਨੰਬਰ ਵਾਰਡ ਹੈ।
ਉਹ ਅੱਗੇ ਜਿਹੜਾ ਕੰਮ ਹੋਣਾ?
ਜਿਹੜੇ ਵੀ ਕਹਿੰਦੇ, ਮੈਂ ਤਾਂ ਇਹਨਾਂ ਨੂੰ ਬੇਨਤੀ ਕਰਦਾ, ਜਿਹੜੇ ਵੀ ਰਹਿੰਦੇ ਕੰਮ ਹੈ ਉਹ ਅਧੂਰੇ ਆ, ਉਹ ਪੂਰੇ ਕਰਨ।
ਸਭ ਤੋਂ ਪਹਿਲਾਂ ਤਾਂ ਮੈਂ ਐਮਐਲਏ ਸਾਹਿਬ ਦਾ ਬਹੁਤ ਹੀ ਧੰਨਵਾਦੀ ਹਾਂ। ਜਦੋਂ ਵੀ ਹਲਕੇ ਵਿੱਚ ਜਾਂ ਸਾਡੀ ਵਾਰਡ ਦੇ ਵਿੱਚ ਕੋਈ ਵੀ ਕੰਮ ਹੁੰਦਾ ਹੈ, ਪਹਿਲ ਦੇ ਆਧਾਰ ਤੇ ਸਾਡਾ ਕੰਮ ਕਰਦੇ ਨੇ। ਪਹਿਲਾਂ ਵੀ ਸ਼ੂਗਰ ਮਿਲ ਦੀ ਸੜਕ ਬਣਨ ਵਾਲੀ ਸੀ, ਬਹੁਤ ਜ਼ਿਆਦਾ ਮੁਸ਼ਕਲ ਸੀ ਕਿ ਜੰਡ ਗੇਟ ਤੱਕ ਰੋਡ ਜਾਂਦੀ ਹੈ, ਸਾਰੀ ਸੜਕ ਇਹਨਾਂ ਬਣਾਈ ਹੈ ਔਰ ਤਕਰੀਬਨ ਸੱਤਰ ਦੇ ਕਰੀਬ ਜਿਹੜੀਆਂ ਵੱਡੀਆਂ ਲਾਈਟਾਂ ਸੱਤਰ ਵਾਟ ਵਾਲੀਆਂ ਉਹ ਲਵਾਈਆਂ। ਇੱਥੇ ਬਹੁਤ ਹਨੇਰਾ ਹੁੰਦਾ ਸੀਗਾ ਸ਼ੂਗਰ ਮਿਲ ਦੇ ਵਿੱਚ ਔਰ ਸੁਪਰ ਤੱਕ ਮਸ਼ੀਨਾਂ ਲਵਾ ਕੇ ਔਰ ਗਲੀ ਜਿਹੜੀ ਵੀ ਹੁੰਦੀ ਹੈ, ਇਹ ਵੀ ਡਿਮਾਂਡ ਪਰਸੋਂ ਚੌਥ ਦੀ ਐਮਐਲਏ ਸਾਹਿਬ ਨੂੰ ਕਿਹਾ ਹੈਗਾ ਤੇ ਐਮਐਲਏ ਸਾਹਿਬ ਨੂੰ ਕਿਹਾ ਵੀ ਛੇਤੀ ਕਰਵਾ ਦੇਣਾ। ਛੇਤੀ ਕਾਹਦੀ ਕਰਾਉਣੀ, ਅਗਲਾ ਨਵਾਂ ਸਾਲ ਆਇਆ ਨਾ, ਇਸੇ ਸਾਲ ਹੀ ਕਰਵਾਓ ਤੇ ਕੱਲ੍ਹ ਹੀ ਮੋਟਰ ਰੱਖ ਲਓ, ਕੋਈ ਗੱਲ ਨਹੀਂ। ਇਹਨਾਂ ਨੂੰ ਜਦੋਂ ਕਹੀ ਉਸੇ ਵੇਲੇ ਆ ਕੇ ਤੇ ਇਹ ਕਰ ਜਾਂਦੇ ਨੇ। ਤਕਰੀਬਨ ਜਿਹੜੇ ਇਸ ਵਾਰਡ ਨੰਬਰ ਚੁਰਾਸੀ ਦੇ ਜਿਹੜੇ ਆ, ਉਹ ਤਕਰੀਬਨ ਕੰਮ ਹੋਏ ਪਏ ਨੇ, ਪਰ ਫਿਰ ਵੀ ਜਿਹੜਾ ਕੋਈ ਨਿਕਲਦਾ, ਲੋਕਾਂ ਦੀ ਡਿਮਾਂਡ ਆਉਂਦੀ ਉਸ ਵੇਲੇ। ਪਹਿਲਾਂ ਵੀ ਇਹ ਗਲੀ ਦੇ ਸੀਵਰ ਪੈਣ ਵਾਲੇ ਸੀਗੇ, ਪਹਿਲਾਂ ਸੀਵਰ ਪਵਾਏ ਨੇ ਔਰ ਹੁਣ ਜਿਹੜਾ ਅੱਜ ਸੀਸੀ ਜਿਹੜੀ ਹੈ ਉਹ ਅ, ਬਣਨ ਜਾ ਰਹੀ ਹੈ। ਸੋ ਮੈਂ ਸਾਰੇ ਗਲੀ ਨਿਵਾਸੀਆਂ ਨੂੰ ਵੀ ਔਰ ਆਪਣੇ ਸਾਰੇ ਸਾਥੀ ਭੈਣਾਂ ਭਰਾਵਾਂ ਨੂੰ, ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਮੈਂ ਸਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਵਾਰਡ ਐਮਐਲਏ ਸਾਹਿਬ ਵੱਲੋਂ?
ਦੇਖੋ ਜੀ, ਇਹੋ ਜਿਹਾ ਐਮਐਲਏ ਕੀ ਰਾਜ ਜਾਂ ਡਾਕਟਰ ਜਸਬੀਰ ਸਿੰਘ ਜੀ, ਠੀਕ ਆ ਜੀ, ਪਹਿਲੀ ਵਾਰੀ ਸਾਡੇ ਹਲਕੇ ਦੇ ਵਿੱਚ ਕੋਈ ਆਪਾਂ ਨੂੰ ਕੋਈ ਵਧੀਆ ਐਮਐਲਏ ਮਿਲਿਆ ਤੇ ਜਿੰਨੀਆਂ ਵੀ ਕਮੀਆਂ ਪੇਸ਼ੀਆਂ ਹੈ, ਅਹ ਦੂਰ ਕਰਦੇ ਆ। ਦਾਸ ਨੂੰ ਇਹਨਾਂ ਨੇ ਹਲਕਾ ਪੱਛਮੀ ਦੀ ਬੀਸੀ ਸੈੱਲ ਦੀ ਪ੍ਰਧਾਨਗੀ ਦਿੱਤੀ ਹੈ ਜੀ, ਤੇ ਮਾਨ ਤਾਨ ਅੱਜ ਤੱਕ ਦਿੱਤਾ ਜੀ। ਪਰ ਜੋ ਵੀ ਇਹ ਕੰਮ ਕਰ ਰਹੇ ਨੇ ਇਲਾਕੇ ਦੇ ਵਿੱਚ, ਉਹ ਸ਼ਲਾਘਾਯੋਗ ਕਰ ਰਹੇ, ਠੀਕ ਹੈ ਜੀ। ਹਰ ਛੋਟੇ ਨੂੰ, ਵੱਡੇ ਨੂੰ, ਗਰੀਬ ਨੂੰ, ਅਮੀਰ ਨੂੰ ਇੱਕੋ ਅੱਖ ਨਾਲ ਵੇਖਦੇ ਆ। ਇਹਨਾਂ 'ਚ ਬਹੁਤ ਵਧੀਆ ਕੁਆਲਿਟੀ ਹੈ ਜੀ। ਮੈਂ ਇਹ ਸਾਰਿਆਂ ਨੂੰ ਹਲਕੇ ਨੂੰ ਕਹਿਣਾ ਚਾਹੁੰਦਾ ਕਿ ਡਾਕਟਰ ਜਸਬੀਰ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੋ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਹਨਾਂ ਨੂੰ ਵਧੀਆ ਪੋਜੀਸ਼ਨ ਆਉਣ ਵਾਲੇ ਫਿਰ ਦੁਬਾਰਾ ਐਮਐਲਏ ਬਣਾਈਏ, ਠੀਕ ਹੈ ਜੀ। ਵਾਰਡ ਦੀਆਂ ਜਿੰਨੀਆਂ ਮੁਸ਼ਕਲਾਂ ਹਲਕੇ ਦੀਆਂ, ਇਹ ਸੋਲਵ ਕਰਦੇ ਪਏ ਆ ਜੀ, ਗਾਂਹ ਵੀ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।